ਹੜ੍ਹਾਂ ਦੀ ਮਾਰ ਤੋਂ ਪਹਿਲਾਂ ਵੱਜੇਗੀ ਖਤਰੇ ਦੀ ਘੰਟੀ। ਜਲ ਸਰੋਤ ਵਿਭਾਗ ਨੇ ਕੱਢੀ ਨਵੀਂ ਕਾਢ। ਰੈੱਡ ਜ਼ੋਨ ਦਾ ਲੱਗੇਗਾ ਪਹਿਲਾਂ ਹੀ ਪਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਐਨ ਆਰ I T V ਨਾਲ, ਮੈਂ ਸਤਨਾਮ ਸਿੰਘ ਠੋਈ। ਤਾਂ ਅਕਸਰ ਦੇਖਦੇ ਹਾਂ ਕਿ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ ਤਾਂ ਬਹੁਤ ਸਾਰੇ ਲੋਕਾਂ ਨੂੰ ਐਡੀ ਕੁ ਵੱਡੀ ਸੱਟ ਇਹਨਾਂ ਹੜ੍ਹਾਂ ਨਾਲ ਵੱਜ ਜਾਂਦੀ ਹੈ ਕਿ ਉਹ ਕਈ ਕਈ ਜਿਹੜੀਆਂ ਪੀੜ੍ਹੀਆਂ ਤੱਕ ਲੰਘ ਜਾਂਦੀ ਹੈ, ਤਾਂ ਉਹ ਸੱਟ ਜਿਹੜੀ ਆ ਰਾਸ ਤੱਕ ਨਹੀਂ ਆਉਂਦੀ। ਯਾਨੀ ਕਿ ਕਹਿ ਸਕਦੇ ਹਾਂ ਕਿ ਐਡਾ ਵੱਡਾ ਨੁਕਸਾਨ ਕਿਸਾਨਾਂ ਨੂੰ ਜਾਂ ਲੋਕਾਂ ਨੂੰ ਝੱਲਣਾ ਪੈਂਦਾ ਹੈ ਕਿ ਕਈ ਕਈ ਪੁਸ਼ਤਾਂ ਲੱਗ ਜਾਂਦੀਆਂ ਨੇ ਉਹਨਾਂ ਹਾਲਾਤਾਂ ਨੂੰ ਸੰਭਾਲਣ ਦੇ ਲਈ, ਅਤੇ ਇਹ ਇੱਕ ਜਿਹੜੇ ਆ ਕੁਦਰਤੀ ਆਫਤ ਤੋਂ ਬਚਣ ਦੇ ਲਈ ਵੱਡੇ ਸਵਾਲ ਆ ਜਿਹੜੇ ਉੱਠਦੇ ਆ ਕਿ ਆਖਰਕਾਰ ਸਮੇਂ ਤੋਂ ਪਹਿਲਾਂ ਹੀ ਪ੍ਰਸ਼ਾਸਨ ਕਿਉਂ ਕੋਈ ਪੁਖਤਾ ਪ੍ਰਬੰਧ ਨਹੀਂ ਕਰਦਾ। ਪਰ ਹੁਣ ਸ਼ੁਭ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਚੱਲਦਿਆਂ ਅਹਿਮ ਜਿਹੜੇ ਆ ਕਦਮ ਆ ਉਹ ਜਲ ਸਰੋਤ ਵਿਭਾਗ ਵੱਲੋਂ ਚੱਕੇ ਗਏ ਆ ਕਿ ਜੋ ਹੜ੍ਹਾਂ ਦੇ ਲਈ ਰੈੱਡ ਜ਼ੋਨ ਹੋਏਗਾ ਉਸ ਦਾ ਪਹਿਲਾਂ ਹੀ ਪਤਾ ਲਗਾ ਲਿਆ ਜਾਏਗਾ ਅਤੇ ਪਹਿਲਾਂ ਹੀ ਲੋਕਾਂ ਨੂੰ ਅਲਰਟ ਕਰ ਦਿੱਤਾ ਜਾਇਆ ਕਰੇਗਾ। ਬੀਤੇ ਸਮੇਂ ਦਰਮਿਆਨ ਦੇਖਿਆ ਕਿ ਕਿਸ ਤਰੀਕੇ ਨਾਲ ਪੰਜਾਬ ਵਿੱਚ ਹੜ੍ਹਾਂ ਨੇ ਮਾਰ ਪਾਈ ਅਤੇ ਉਸ ਮਾਰ ਦੇ ਝੰਬੇ ਹੋਏ ਲੋਕ ਹਾਲੇ ਤੱਕ ਰਾਸ ਨਹੀਂ ਆ ਸਕੇ ਉਹਨਾਂ ਨੂੰ ਇਹ ਮਾਰ, ਅਤੇ ਹੁਣ ਤੱਕ ਬਹੁਤ ਸਾਰੇ ਜਿਹੜੇ ਆ ਕਰਜ਼ੇ 'ਚ ਫਸੇ ਹੋਏ ਨੇ ਲੋਕ, ਇੱਥੋਂ ਤੱਕ ਕਿ ਬਹੁਤ ਸਾਰੇ ਲੋਕ ਮੁਆਵਜ਼ਾ ਤੱਕ ਉਡੀਕ ਰਹੇ ਨੇ, ਕਿਉਂਕਿ ਜਿਹੜੀ ਝੋਨੇ ਦੀ ਫਸਲ ਸੀ ਉਹ ਕਿਸਾਨਾਂ ਨੂੰ ਇੰਨੀ ਕੁ ਮਹਿੰਗੀ ਪਈ ਕਿ ਤੀਜੀ ਤੀਜੀ ਵਾਰ ਕਿਸਾਨਾਂ ਨੂੰ ਉਹ ਫਸਲ ਜਿਹੜੀ ਆ ਲਾਉਣੀ ਪਈ ਅਤੇ ਝੋਨੇ ਦੀ ਫਸਲ ਦੀ ਲਵਾਈ ਦੇ ਵਿੱਚ ਕੀ ਕੁਝ ਬਚਿਆ ਹਲੇ ਤੱਕ ਲੋਕਾਂ ਨੂੰ ਉਹ ਸਮਝ ਨਹੀਂ ਆਈ। ਤਾਂ ਦੱਸ ਦਈਏ ਕਿ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਵਾਲੇ ਰੈੱਡ ਜ਼ੋਨ ਸ਼ਨਾਖਤ ਕੀਤੇ ਜਾ ਰਹੇ ਨੇ, ਜਿਨ੍ਹਾਂ ਵਾਸਤੇ ਡਰੋਨਾਂ ਦੀ ਮਦਦ ਨਾਲ ਸਰਵੇਖਣ ਹੋਵੇਗਾ। ਲੋਕ ਅਗੇਤਾ ਜਾ ਜਾਣ ਸਕਣਗੇ ਕਿ ਹੜ੍ਹਾਂ ਦਾ ਪਾਣੀ ਕਿਸ ਪਿੰਡ ਅਤੇ ਸ਼ਹਿਰ 'ਚ ਮਾਰ ਕਰੇਗਾ, ਯਾਨੀ ਕਿ ਪਹਿਲਾਂ ਹੀ ਪਤਾ ਲੱਗ ਜਾਇਆ ਕਰੇਗਾ ਕਿ ਹੁਣ ਹੜ੍ਹਾਂ ਦਾ ਪਾਣੀ ਹੈ ਜਿਹੜਾ ਉਹ ਕਿੱਥੇ ਕਿੱਥੇ ਮਾਰ ਕਰੇਗਾ। ਜਲ ਸਰੋਤ ਵਿਭਾਗ ਵੱਲੋਂ ਤਿੰਨ ਮਹੀਨੇ ਤੋਂ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਮਕਸਦ ਹੜ੍ਹਾਂ ਦੀ ਮਾਰ ਤੋਂ ਜਾਨੀ ਮਾਲੀ ਨੁਕਸਾਨ ਘੱਟ ਕਰਨਾ ਹੈ। ਮਹਿਕਮੇ ਵੱਲੋਂ ਚਾਰ ਡਰੋਨ ਅਤੇ ਪੰਦਰਾਂ ਡੀਜੀਪੀਐਸ ਖਰੀਦੇ ਗਏ ਨੇ। ਆਉਂਦੇ ਡੇਢ ਸਾਲ ਤੱਕ ਸਮੁੱਚੀਆਂ ਨਦੀਆਂ ਨਾਲਿਆਂ ਤੇ ਚੋਆਂ ਦਾ ਸਰਵੇਖਣ ਮੁਕੰਮਲ ਹੋ ਜਾਵੇਗਾ। ਡੀਜੀਪੀਐਸ ਨਾਲ ਇਹਨਾਂ ਨਦੀਆਂ ਨਾਲਿਆਂ ਦੀ ਜ਼ਮੀਨ ਦਾ ਸਰਵੇਖਣ ਹੋਵੇਗਾ। ਜਲ ਸਰੋਤ ਵਿਭਾਗ ਦੇ ਮੁਲਾਜ਼ਮਾਂ ਨੂੰ ਤਕਨੀਕੀ ਮਾਹਿਰਾਂ ਤੋਂ ਸਿਖਲਾਈ ਦਵਾਈ ਜਾ ਰਹੀ ਹੈ ਅਤੇ ਇਹ ਸਟਾਫ ਡਰੋਨਾਂ ਜ਼ਰੀਏ ਡਿਜੀਟਲ ਐਲੀਵੇਸ਼ਨ ਮਾਡਲ ਸਰਵੇਖਣ ਕਰੇਗਾ। ਇਸ ਦੌਰਾਨ ਧਰਤੀ ਦੇ ਪੱਧਰ ਕਿਹੜੇ ਇਲਾਕੇ ਨੀਵੇਂ ਹਨ ਤੇ ਪਾਣੀ ਦਾ ਕੁਦਰਤੀ ਵਹਾਅ ਕਿਸ ਪਾਸੇ ਵੱਲ ਦੀ ਹੋਵੇਗਾ, ਇਹ ਸ਼ਨਾਖਤ ਕੀਤੀ ਜਾਏਗੀ। ਪ੍ਰਤੀ ਡਰੋਨ ਕਰੀਬ ਸੱਠ ਲੱਖ ਰੁਪਏ ਦਾ ਖਰਚਾ ਕੀਤਾ ਗਿਆ ਹੈ। ਉੱਥੇ ਜੇਕਰ ਦੇਖਿਆ ਜਾਵੇ ਕਿ ਇੱਕ ਤੋਂ ਇੱਕ ਕਦਮ ਆ ਜਿਹੜੇ ਆ ਉਹ ਚੱਕੇ ਜਾ ਰਹੇ ਆ ਪ੍ਰਸ਼ਾਸਨ ਵੱਲੋਂ। ਹਰ ਨਦੀ ਨਾਲੇ ਤੇ ਚੋਅ ਦਾ ਰਿਕਾਰਡ ਤਿਆਰ ਕੀਤਾ ਜਾ ਰਿਹਾ, ਜਿਸ 'ਚ ਹਰ ਖਸਰਾ ਨੰਬਰ ਦੀ ਸ਼ਨਾਖਤ ਵੀ ਹੋ ਜਾਵੇਗੀ। ਕਿਸੇ ਨਦੀ ਵਿਚਲਾ ਹੜ੍ਹ ਕਿਸ ਖਿੱਤੇ ਤੱਕ ਮਾਰ ਕਰੇਗਾ ਇਹ ਪਤਾ ਲਗਾਇਆ ਜਾਵੇਗਾ। ਤੇ ਅਕਸਰ ਅਸੀਂ ਜਿੱਥੇ ਦੇਖਦੇ ਹਾਂ ਕਿ ਬਹੁਤ ਸਾਰੇ ਥਾਵਾਂ ਤੇ ਇੰਨੀ ਕੁ ਵੱਡੀ ਮਾਰ ਪੈ ਜਾਂਦੀ ਹੈ ਕਿ ਕਈ ਘਰਾਂ ਦੇ ਘਰ ਰੁੜ ਜਾਂਦੇ ਨੇ ਤੇ ਕਈ ਜਾਨਾਂ ਤੱਕ ਵੀ ਚਲੀਆਂ ਜਾਂਦੀਆਂ ਨੇ, ਤੇ ਉਸ ਦੇ ਲਈ ਇਹ ਵੱਡਾ ਕਦਮ ਜਿਹੜਾ ਉਹ ਕਿਤੇ ਨਾ ਕਿਤੇ ਸਿੱਧ ਹੋ ਸਕਦਾ ਹੈ। ਉੱਥੇ ਜੇਕਰ ਦੇਖਿਆ ਜਾਵੇ ਕਿ ਇਸ ਦਾ ਪਹਿਲਾਂ ਹੀ ਅਨੁਮਾਨ ਹੋ ਜਾਇਆ ਕਰੇਗਾ ਕਿ ਪਾਣੀ ਕਿੱਥੇ ਮਾਰ ਕਰੇਗਾ। ਚੇਤੇ ਰਹੇ ਕਿ ਜਦੋਂ ਵੀ ਹੜ੍ਹ ਆਉਂਦੇ ਨੇ ਤਾਂ ਉਹ ਤਬਾਹੀ ਮਚਾਉਂਦੇ ਹਨ ਅਤੇ ਲੋਕਾਂ ਦਾ ਭਾਰੀ ਜਾਨੀ ਮਾਲੀ ਨੁਕਸਾਨ ਵੀ ਹੋ ਜਾਂਦਾ ਹੈ। ਕੋਈ ਅੰਦਾਜ਼ਾ ਲਾਉਣਾ ਮੁਸ਼ਕਲ ਹੁੰਦਾ ਹੈ ਕਿ ਉੱਪਰੋਂ ਆਇਆ ਪਾਣੀ ਕਿੰਨੇ ਖਿੱਤੇ ਨੂੰ ਲਪੇਟ ਵਿੱਚ ਲਵੇਗਾ। ਮਾਲ ਮਹਿਕਮੇ ਤੋਂ ਵੀ ਨਿਸ਼ਾਨਦੇਹੀਆਂ ਲਈ ਸਹਿਯੋਗ ਲਿਆ ਗਿਆ ਸੀ। ਜਲ ਸਰੋਤ ਵਿਭਾਗ ਹੁਣ ਹਰ ਨਦੀ ਨਾਲੇ ਦੀ ਜ਼ਮੀਨ ਦਾ ਡਾਟਾ ਤਿਆਰ ਕਰ ਰਿਹਾ। ਪਹਾੜੀ ਤੇ ਕੰਢੀ ਖੇਤਰ ਵਿੱਚ ਚੋਆਂ ਦੇ ਪਾਣੀ ਦੀ ਵੱਡੀ ਮਾਰ ਪੈਂਦੀ ਹੈ। ਜਲ ਸਰੋਤ ਵਿਭਾਗ ਵੱਲੋਂ ਡਿਜੀਟਲ ਤਕਨਾਲੋਜੀ ਦਾ ਸਹਾਰਾ ਲਿਆ ਜਾ ਰਿਹਾ ਹੈ। ਇਸ ਸਰਵੇਖਣ ਜ਼ਰੀਏ ਜੋ ਹੜ੍ਹਾਂ ਤੋਂ ਵੱਧ ਪ੍ਰਭਾਵਿਤ ਖੇਤਰ ਸ਼ਨਾਖਤ ਹੋਣਗੇ, ਉਹਨਾਂ ਵਿੱਚ ਵੱਡੇ ਪ੍ਰੋਜੈਕਟਾਂ ਦੀ ਉਸਾਰੀ ਤੇ ਮਨਾਹੀ ਕਰਨ ਦੀ ਤਜਵੀਜ਼ ਵੀ ਬਣਾ ਬਣ ਸਕਦੀ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਕਿਸੇ ਏਰੀਏ ਵਿੱਚ ਹੜ੍ਹ ਆ ਜਾਂਦਾ ਹੈ ਤੇ ਉੱਥੇ ਪਹਿਲਾਂ ਹੀ ਕੋਈ ਵੱਡਾ ਪ੍ਰੋਜੈਕਟ ਸ਼ੁਰੂ ਹੋਇਆ ਹੋਇਆ ਹੁੰਦਾ ਹੈ ਤੇ ਉਹ ਪ੍ਰੋਜੈਕਟ ਹੈ ਜਿਹੜਾ ਉਹ ਤਹਿਸ ਨਹਿਸ ਹੋ ਕੇ ਰਹਿ ਜਾਂਦਾ ਹੈ ਹੜ੍ਹਾਂ ਦੇ ਪਾਣੀ ਕਾਰਨ, ਤੇ ਉਸ ਦਾ ਸਿੱਧਾ ਸਿੱਧਾ ਨੁਕਸਾਨ ਜਿੱਥੇ ਸਰਕਾਰਾਂ ਨੂੰ ਝੱਲਣਾ ਪੈਂਦਾ ਤਾਂ ਉੱਥੇ ਇਸ ਦਾ ਸਿੱਧਾ ਸਿੱਧਾ ਅਸਰ ਲੋਕਾਂ ਤੇ ਵੀ ਪੈਂਦਾ, ਕਿਉਂਕਿ ਇਸ ਪ੍ਰੋਜੈਕਟ ਦਾ ਕਿਤੇ ਨਾ ਕਿਤੇ ਲੋਕਾਂ ਨੂੰ ਫਾਇਦਾ ਹੋਣਾ ਹੁੰਦਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਣਾ ਹੁੰਦਾ ਹੈ, ਜਾਂ ਉਸ ਖਿੱਤੇ ਵਿੱਚ ਜਾਂ ਉਸ ਏਰੀਏ ਵਿੱਚ ਜਿੱਥੇ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੁੰਦਾ ਉਸ ਦੇ ਲੋਕ ਉਸ ਏਰੀਏ 'ਚ ਜਿਹੜਾ ਜ਼ਮੀਨਾਂ ਦਾ ਵੀ ਕਈ ਵਾਰ ਮੁੱਲ ਵੱਧ ਜਾਂਦਾ ਹੈ। ਪਰ ਜਦੋਂ ਕਿਤੇ ਹੜ੍ਹ ਦੀ ਮਾਰ ਪੈ ਜਾਂਦੀ ਹੈ ਤਾਂ ਉਹ ਜ਼ਮੀਨ ਦਾ ਮੁੱਲ ਵਧਣ ਦੀ ਥਾਂ ਹੋਰ ਘਟ ਜਾਂਦਾ ਹੈ ਤੇ ਕਿਸਾਨ ਦੀ ਜਿਹੜੀ ਆ ਉਹ ਆਮਦਨ ਤੇ ਵੀ ਵੱਡਾ ਅਸਰ ਉਸ ਦਾ ਨਜ਼ਰ ਆਉਂਦਾ ਹੈ। ਤਾਂ ਇਸੇ ਦੇ ਚੱਲਦਿਆਂ ਹੁਣ ਜਿਹੜੇ ਵੱਡੀ ਜਿਹੜੀ ਆ ਕਦਮ ਚੁੱਕੇ ਜਾ ਰਹੇ ਆ ਕਿ ਹੜ੍ਹਾਂ ਵਿੱਚ ਕਈ ਵਾਰ ਸਕੂਲ, ਕਾਲਜ ਅਤੇ ਹਸਪਤਾਲ ਡੁੱਬ ਜਾਂਦੇ ਨੇ, ਪਰ ਇਸ ਸਰਵੇਖਣ ਦੇ ਮੁਕੰਮਲ ਹੋਣ ਮਗਰੋਂ ਹੜ੍ਹਾਂ ਦੇ ਅਦਾਰਿਆਂ ਤੇ ਪੈਣ ਵਾਲੀ ਮਾਰ ਦਾ ਵੀ ਅਗੇਤਾ ਇਲਮ ਇਲਮ ਜਿਹੜਾ ਪਤਾ ਲਗਾਇਆ ਜਾ ਸਕਦਾ ਹੈ। ਯਾਨੀ ਕਿ ਹਸਪਤਾਲ, ਸਕੂਲ, ਕਾਲਜ ਜਿਸ ਏਰੀਏ 'ਚ ਹੈ ਹਨ ਉਹਨਾਂ ਤੇ ਪਾਣੀ ਮਾਰ ਕਰੇਗਾ ਜਾਂ ਨਾ, ਉਸ ਦਾ ਪਹਿਲਾਂ ਹੀ ਹੁਣ ਸਰਵੇਖਣ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਉੱਥੇ ਸੇਫ ਏਰੀਆ ਬਣਾਉਣ ਦੇ ਲਈ ਵੱਡੇ ਕਦਮ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਚੁੱਕੇ ਜਾ ਸਕਦੇ ਨੇ, ਕਿਉਂਕਿ ਇਹ ਇੱਕ ਵੱਡਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜਦੋਂ ਲੋਕਾਂ ਤੇ ਮਾਰ ਪੈ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਅਸੀਂ ਅਕਸਰ ਅੱਖਾਂ ਨਮ ਕਰਕੇ ਹੀ ਰਹਿ ਜਾਂਦੇ ਹਾਂ ਤੇ ਸੋਚਦੇ ਹਾਂ ਕਿ ਹੁਣ ਕੀ ਬਣੇਗਾ ਤੇ ਕੌਣ ਇਹਨਾਂ ਦੀ ਬਾਂਹ ਫੜੇਗਾ। ਪਰ ਹੁਣ ਪ੍ਰਸ਼ਾਸਨ, ਖਾਸ ਕਰਕੇ ਪੰਜਾਬ ਸਰਕਾਰ ਗੱਲ ਕਰੀਏ ਕਿ ਵੱਡੇ ਜਿਹੜੇ ਆ ਕਦਮ ਚੁੱਕੇ ਜਾ ਰਹੇ ਆ, ਜਿੱਥੇ ਅਸੀਂ ਅਕਸਰ ਪਹਿਲਾਂ ਸਵਾਲ ਚੁੱਕਦੇ ਹਾਂ ਜਾਂ ਲੋਕਾਂ ਵੱਲੋਂ ਅਕਸਰ ਸੁਣਦੇ ਹਾਂ ਕਿ ਜਿਹੜੇ ਡਰੋਨ ਨੇ, ਜਿਹੜੇ ਡਰੋਨਾਂ ਰਾਹੀਂ ਪਹਿਲਾਂ ਹੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਸੀ, ਜਾਂ ਕਹਿ ਸਕਦੇ ਹੋ ਕਿ ਆ ਜਿਹੜੇ ਨਾਲੇ ਨੇ ਉਹਨਾਂ ਦੀ ਸਫਾਈ ਨਹੀਂ ਸਮੇਂ ਸਿਰ ਹੁੰਦੇ, ਨਦੀਆਂ ਨਾਲਿਆਂ ਦੇ ਸਫਾਈ ਪਹਿਲਾਂ ਹੋ ਜਾਂਦੀ ਤਾਂ ਸ਼ਾਇਦ ਇਹ ਹੜ੍ਹ ਨਾ ਆਉਂਦੇ। ਅਕਸਰ ਅਸੀਂ ਬਹੁਤ ਸਾਰਾ ਪਟਿਆਲੇ ਦਾ ਏਰੀਆ ਵੀ ਦੇਖਿਆ ਕਿ ਪਿਛਲੀ ਵਾਰ ਹੜ੍ਹ ਦੀ ਮਾਰ ਵਿੱਚ ਆਇਆ ਅਤੇ ਉਸੇ ਦੇ ਚੱਲਦਿਆਂ ਉਸ ਸਮੇਂ ਬਹੁਤ ਸਵਾਲ ਉੱਠੇ ਸੀਗੇ। ਹੁਣ ਉਹਨਾਂ ਸਵਾਲਾਂ ਤੇ ਠੱਲ ਪਾਉਣ ਦੇ ਲਈ, ਉਸ ਮੁਸ਼ਕਲਾਂ ਨੂੰ ਘਟਾਉਣ ਦੇ ਲਈ ਹੁਣ ਸਰਕਾਰ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਹੈ ਕਿ ਡਰੋਨਾਂ ਰਾਹੀਂ ਸ਼ਨਾਖਤ ਕੀਤੀ ਜਾਏਗੀ ਉਸ ਏਰੀਏ ਦੀ ਜਿੱਥੇ ਪਾਣੀ ਦੀ ਮਾਰ ਹੁੰਦੀ ਹੈ। ਜ਼ਿਆਦਾ ਨੀਵਾਂ ਜਿਹੜਾ ਏਰੀਆ, ਉਸ ਦੀ ਸ਼ਨਾਖਤ ਪਹਿਲਾਂ ਹੀ ਕਰ ਲਈ ਜਾਏਗੀ ਤੇ ਉੱਥੇ ਪਲ ਪਲ ਦੀ ਨਜ਼ਰ ਹੈ ਜਿਹੜੀ ਉਹ ਰੱਖੀ ਜਾਇਆ ਕਰੇਗੀ, ਤਾਂ ਕਿ ਲੋਕਾਂ ਦੇ ਜਾਨ ਤੇ ਮਾਲ ਉਹ ਬਚ ਸਕਣ।